ਹਾਂਜੀ ਤੇ ਦੋਸਤੋ, ਅੱਜ ਹੈਗਾ ਜ਼ਿਲਾ ਹੁਸ਼ਿਆਰਪੁਰ ਦੇ ਮੇਲੇ ਦਾ ਤੀਜਾ ਦਿਨ, ਜਿਹੜਾ ਕਿ ਅਸੀਂ ਤੁਹਾਨੂੰ ਫਿਰ ਬਾਰ-ਬਾਰ ਦਿਖਾਉਣ ਆਏ ਹਾਂ ਤੁਹਾਡੀ ਫਰਮਾਇਸ਼ ਤੇ। ਉਹੀ ਮਾਹੌਲ ਆ, ਚਿਲਮ ਚਿਲਮਲਾਉਂਦਾ ਹੋਇਆ, ਰੌਣਕਾਂ ਲੱਗੀਆਂ ਹੋਈਆਂ ਨੇ, ਸਭ ਕੁਝ ਸੈੱਟ ਆ, ਠੀਕ ਹੈ। ਹੁਣ ਤੁਹਾਨੂੰ ਅਸੀਂ ਮੇਲੇ ਦੇ ਅੰਦਰ ਲੈ ਕੇ ਜਾਵਾਂਗੇ ਤੇ ਤੁਹਾਨੂੰ ਅੰਦਰ ਥੋੜ੍ਹਾ ਬਹੁਤਾ ਵਿਊ ਦਿਖਾਵਾਂਗੇ, ਕਿਉਂਕਿ ਤੁਹਾਡੇ ਬੜੀਆਂ ਫਰਮਾਇਸ਼ਾਂ ਆਈਆਂ ਅੰਦਰ ਵਿਊ ਦਿਖਾਉਂਦੀਆਂ। ਉਹ ਦੇਖੋ ਤੁਹਾਡੇ ਸਾਹਮਣੇ ਅੰਦਰ ਦੁਕਾਨਾਂ ਲੱਗੀਆਂ ਹੋਈਆਂ ਨੇ ਪੂਰਾ। ਉਹ ਸਾਹਮਣੇ ਮੌਤ ਵਾਲਾ ਖੂਹ ਹੈਗਾ ਆ, ਉਹ ਤੁਹਾਨੂੰ ਮੌਤ ਵਾਲਾ ਖੂਹ ਵੀ ਦਿਖਾਉਂਦੇ ਆ। ਤੇ ਉਹ ਦੇਖੋ ਮੁੰਡੇ ਨੂੰ ਦੇਖੋ ਕੀ ਹੋ ਗਿਆ। ਤੇ ਆਪਾਂ ਹੁਣ ਅੱਗੇ ਦੇਖਦੇ ਹਾਂ ਮੌਤ ਵਾਲਾ ਖੂਹ। ਮੌਤ ਵਾਲਾ ਖੂਹ ਦੇਖੋ, ਇਹਦੇ ਨਾਲ ਹੀ ਭੂਤੀਆ ਭੂਤੀਆ ਘਰ ਆ, ਭੂਤੀਆ ਬੰਗਲਾ, ਜਿਹੜਾ ਤੁਹਾਨੂੰ ਪਿਛਲੀ ਵਾਰੀ ਵੀਡੀਓ ਦਿਖਾਇਆ ਸੀ ਆਪਾਂ, ਉਹਦੇ ਅੰਦਰੋਂ ਵੀ ਤੁਹਾਨੂੰ ਦਿਖਾਇਆ ਸੀ ਆਪਾਂ, ਠੀਕ ਹੈ। ਤੇ ਹੋਰ ਵੀ ਤੁਹਾਨੂੰ ਕਈ ਕੁਝ ਦਿਖਾਉਂਦੇ ਆ। ਇੱਕ ਇੱਥੇ ਆ ਦੇਖਿਓ ਝੂਲੇ ਵਿੱਚ ਗੁੱਡੀ ਖੜੀ ਆ, ਦੇਖੋ ਤੁਹਾਨੂੰ ਦਿਖਾਉਂਦਾ ਮੈਂ ਇੱਥੇ। ਇਹ ਆਹ ਦੇਖੋ ਟਾਰਗੇਟ ਟੂਰਗੇਟ ਪਾਉਣ ਵਾਲੇ, ਬਿਸਕੁਟ ਬੁਸਕੁਟ ਕਿਸੇ ਨੇ ਖਾਣੇ ਹੋਵੇ ਤਾਂ ਇੱਥੇ ਆ ਖਾ ਸਕਦਾ, ਆਈਸਕ੍ਰੀਮ ਖਾ ਸਕਦਾ ਇੱਥੇ ਆ ਕੇ। ਰੌਣਕਾਂ ਬੜੀਆਂ, ਪਰ ਇੰਨਾ ਰੌਣਕਾਂ ਜਿਹਾ ਹੈ ਨਹੀਂ। ਰਾਤ ਨੂੰ ਮਾਹੌਲ ਕੁਛ ਹੋਰ ਹੁੰਦਾ ਆ। ਰਾਤ ਨੂੰ ਤੁਹਾਨੂੰ ਦਿਖਾਉਂਦੇ ਆ, ਰਾਤ ਨੂੰ ਲਾਈਟਾਂ ਵੀ ਜਾ ਕੇ ਦਿਖਾਵਾਂਗੇ। ਆਹ ਥਾਰ ਆ ਬੰਦਾ ਲੈ ਕੇ ਆਇਆ ਆਪਣੀ ਜੀਪ, ਕਿਸੇ ਨੇ ਝੂਟਣੀ ਹੋਵੇ ਤਾਂ ਇੱਥੇ ਪੰਜਾਹ ਰੁਪਏ ਦੇ ਕੇ ਝੂਟ ਸਕਦਾ। ਉਹ ਦੇਖੋ ਸਾਹਮਣੇ ਕੁੜੀ ਖੜੀ ਵਿਚਾਰੀ, ਹੱਥ ਜੋੜੀ ਖੜੀ, ਕੋਈ ਤਾਂ ਆ ਜਾਓ, ਕੋਈ ਹਲੇ ਕੋਈ ਝੂਟਾ ਨਹੀਂ ਲੈਣ ਆਇਆ ਸਿਖਰ ਦੁਪਹਿਰੇ। ਰਾਤ ਨੂੰ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਬੰਦਾ ਉਧਰ ਆ, ਦੇਖੋ ਇਹ ਪੂਲ ਆਹ ਨਹਾਉਣ ਵਾਸਤੇ ਬੜਾ ਜੁਗਾੜ ਜਿਹਾ ਮੈਨੂੰ ਸਹੀ ਲੱਗਾ, ਬੰਦਾ ਘਰ ਲਿਆ ਕੇ ਰੱਖ ਸਕਦਾ, ਮਰਜ਼ੀ ਗਰਮੀਆਂ 'ਚ ਨਹਾਵੇ ਪਾਵੇ ਜੋ ਮਰਜ਼ੀ ਕਰੇ, ਕੋਈ ਚੱਕਰ ਨਹੀਂ। ਵੀ ਆ ਕੇ ਕਿਸ਼ਤੀ ਤਾਰੀ ਜਾਵੇ, ਘਰੇ ਹੀ ਆਪਣੇ ਕੰਮ ਖੋਲ੍ਹ ਲਏ, ਕੋਠੇ 'ਤੇ ਇੱਦਾਂ ਦਾ ਕੰਮ ਕੰਮ ਸੂਟ ਕਰਨਾ ਪੰਜਾਹ ਰੁਪਏ ਇੱਕ ਬੰਦੇ ਦੇ। ਕੰਮ ਵਧੀਆ ਲੱਗਾ ਜੀ ਆਪਣਾ, ਜੈਸ ਕੰਮ ਲੱਗਾ। ਆਹ ਦੇਖੋ ਝੂਲਾ ਵਿਚਾਰਾ ਬੰਦਾ ਖਾਲੀ ਝੂਲੀ ਜਾਂਦਾ, ਕੋਈ ਬੰਦਾ ਵਿੱਚ ਬੈਠਾ ਨਹੀਂ, ਐਵੇਂ ਤੇਲ ਫੂਕੀ ਜਾਂਦਾ ਪਿਆ। ਚਲੋ ਇਹ ਤੋਂ ਇਹਦੇ ਨਾਲ ਤਾਂ ਤੁਹਾਨੂੰ ਹੋਰ ਵੀ ਦੱਸੀਏ, ਅੱਜ ਆਪਾਂ ਪਾਵਾਂਗੇ ਇੱਕ ਲੱਕੀ ਡਰਾ, ਲੱਕੀ ਡਰਾ ਪਾਵਾਂਗੇ, ਨਾਲ ਤੁਸੀਂ ਮੇਲਾ ਵਿਊ ਦੇਖਣ ਨਾਲ ਆਪਾਂ ਗੱਲ ਕਰਦੇ ਦੋ ਚਾਰ। ਦੇਖੋ ਮਿੱਕੀ ਮਾਊਸ। ਤੇ ਅਸੀਂ ਲੱਕੀ ਡਰਾ ਪਾਵਾਂਗੇ, ਦੇਖਾਂਗੇ, ਮਤਲਬ ਬਹੁਤਾ ਨਹੀਂ ਆਪਾਂ ਪਾਵਾਂਗੇ, ਦੋ ਅੱਜ ਦੋ ਅੱਜ ਹੀ ਲਵਾਂਗੇ ਟਿਕਟਾਂ ਪੰਜਾਹ ਪੰਜਾਹ ਰੁਪਏ ਵਾਲੀਆਂ। ਜੇ ਕੰਮ ਸੂਤ ਰਹਿ ਗਿਆ, ਚਲੋ ਜੇ ਰੱਬ ਦੀ ਕਿਰਪਾ ਨਾਲ ਨਿਕਲਿਆ ਤੇ ਜਿਹੜਾ ਲੱਕੀ ਡਰਾ ਵਿੱਚੋਂ ਇਨਾਮ ਨਿਕਲੂਗਾ ਉਹਦੇ ਵਿੱਚੋਂ ਆਪਾਂ ਗਰੀਬਾਂ ਦੀ, ਮਤਲਬ ਗਰੀਬ ਨਹੀਂ ਕਹਿ ਸਕਦੇ ਆਪਾਂ, ਮਤਲਬ ਲੋੜਵੰਦਾਂ ਦੀ ਸਹਾਇਤਾ ਵੀ ਕਰਾਂਗੇ ਆਪਾਂ, ਠੀਕ ਹੈ। ਪਹਿਲਾਂ ਤੁਹਾਨੂੰ ਮੇਲਾ ਦਿਖਾ ਦਈਏ। ਦੇਖੋ ਸੋਹਣੇ ਸੋਹਣੇ ਕੁੜੀਆਂ ਦੇ ਕੱਪੜੇ, ਠੀਕ ਆ, ਜਿਹੜੇ ਕਿੱਥੇ ਲੈ ਸਕਦੇ ਹਨ। ਆ ਪੱਖਾ ਗਰਮੀਆਂ ਨੂੰ, ਜੇ ਕੋਈ ਗਰਮੀ ਲੱਗਦੀ ਹੈਗੀ ਤਾਂ ਇੱਥੇ ਪੱਖਾ ਲੈ ਸਕਦਾ ਆ। ਬਹੁਤ ਸਸਤਾ ਪੱਖਾ, ਰੇਟ ਤਾਂ ਆਪਾਂ ਨਹੀਂ ਪੁੱਛਿਆ, ਪਰ ਸਸਤਾ ਹੀ ਹੋਣਾ ਹੈ, ਕਿਹੜਾ ਸਾਲਾ ਮਹਿੰਗਾ ਹੋਣਾ, ਠੀਕ ਆ। ਚਲੋ ਮੇਲਾ ਘੁੰਮ ਘੁੰਮ ਕੇ, ਠੀਕ ਆ, ਸਾਰਾ ਹੀ ਹੌਲੀ ਹੌਲੀ ਘੁੰਮਦੇ ਪਏ ਆ। ਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਆ ਆਪਾਂ। ਅੱਜ ਕਿ ਢਿੱਡ ਦੁਖਦਾ ਹੋਵੇ, ਨੱਕ ਦੁਖਦਾ ਹੋਵੇ, ਲੱਕ ਦੁਖਦਾ ਹੋਵੇ, ਆਹ ਦੇਖੋ ਆ ਗਏ ਜੀ ਆਪਾਂ ਲੱਕੀ ਡਰਾ ਤੇ। ਆਪਾਂ ਲਵਾਂਗੇ ਦੋ ਟਿਕਟਾਂ, ਠੀਕ ਆ, ਜਿਹੜੇ ਕਿ ਆਪਾਂ ਦੋ ਟਿਕਟਾਂ ਲਈਆਂ। ਹੁਣ ਤਾਂ ਰੱਬ ਦੀ ਕਿਰਪਾ ਨਾਲ ਤੁਹਾਡੇ ਪਿਆਰ ਸਦਕਾ ਜੇ ਇਹ ਨਿਕਲ ਆਈਆਂ ਤੇ ਇਹਦੇ।